ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਅਬਰੋਡ ਦੀ ਇਮੀਗ੍ਰੇਸ਼ਨ ਸਰਵਿਸ ਤੋਂ ਗੱਲ ਕਰ ਰਹੀ ਹਾਂ।
ਅੱਛਾ ਜੀ।
ਸਰ, ਤੁਹਾਡਾ ਜਾਂ ਫਿਰ ਤੁਹਾਡੀ ਕਿਸੇ ਫੈਮਿਲੀ ਮੈਂਬਰ ਦਾ ਕਿਤੇ ਬਾਹਰ ਜਾਣ ਦੀ ਕੋਈ ਪਲੈਨਿੰਗ ਹੈਗੀ ਹੈ?
ਸਾਰਾ ਟੱਬਰ ਹੀ ਤਿਆਰ ਬੈਠਾ ਜੇ ਬਾਹਰ ਜਾਣ ਨੂੰ। ਹੈ ਕੋਈ ਤਿਆਰੀ? ਦੱਸੋ ਕੋਈ ਇੰਤਜ਼ਾਮ। ਹੈਲੋ।
ਹੈਲੋ, ਹਾਂਜੀ ਸਰ।
ਹੈਲੋ।
ਹਾਂਜੀ ਹਾਂਜੀ।
ਹਾਂਜੀ।
ਸਰ, ਵਿਦੇਸ਼ ਜਾਣਾ ਚਾਹੁੰਦੇ ਹੋ? ਕੋਈ ਫੈਮਿਲੀ 'ਚੋਂ ਬਾਹਰ ਜਾਣਾ ਚਾਹੁੰਦਾ ਹੈ ਜੀ?
ਮੈਂ ਤੁਹਾਨੂੰ ਕਹਿਣਾ ਕੋਈ ਨਹੀਂ ਜਾਣਾ ਚਾਹੁੰਦਾ, ਸਾਰਾ ਟੱਬਰ ਹੀ ਤਿਆਰ ਹੋ ਕੇ ਬੈਠਾ, ਕੀ ਕਰੀਏ ਤਿਆਰੀ।
ਹਾਂਜੀ।
ਸਾਰਾ ਟੱਬਰ ਹੀ ਤਿਆਰ ਆ।
ਓਕੇ ਓਕੇ, ਕਿਹੜੀ ਕੰਟਰੀ ਵਾਸਤੇ?
ਜਿਹੜਾ ਲੱਭ ਜੇ ਸਾਨੂੰ, ਭਾਵੇਂ ਪਾਕਿਸਤਾਨ ਛੱਡ ਆਓ।
ਠੀਕ ਹੈ ਸਰ, ਮਜ਼ਾਕ ਕਰ ਰਹੇ ਹੋ ਜਾਂ ਸੀਰੀਅਸਲੀ ਕਹਿ ਰਹੇ ਹੋ?
ਬਸ ਇੱਥੋਂ ਬਸ ਇੱਥੋਂ ਕੱਢ ਦਿਓ ਬਸ।
ਹੈਲੋ।
ਸਾਨੂੰ ਹਿੰਦੁਸਤਾਨ ਚੋਂ ਕੱਢ ਦਿਓ, ਬਾਕੀ ਜਿੱਥੇ ਭਾਵੇਂ ਤੁਸੀਂ ਸ਼੍ਰੀਲੰਕਾ ਸੁੱਟ ਆਇਓ।
ਸਰ, ਮਜ਼ਾਕ ਕਰ ਰਹੇ ਹੋ ਕਿ ਸੀਰੀਅਸਲੀ ਕਹਿ ਰਹੇ ਹੋ?
ਨਹੀਂ ਜੀ ਨਹੀਂ, ਸੱਚੀ ਮੁੱਚੀ ਅਸੀਂ ਬੜੇ ਕਾਹਲੇ ਜੇ।
ਅੱਛਾ, ਠੀਕ ਹੈ, ਤੇ ਕੋਈ ਇਸ਼ੂ ਨਹੀਂ ਹੈ ਸਰ, ਤੁਸੀਂ ਆਫਿਸ ਵਿਜ਼ਿਟ ਕਰ ਲਓ, ਤੁਹਾਨੂੰ ਸਾਰੀ ਇਨਫੋਰਮੇਸ਼ਨ ਵਗੈਰਾ, ਪ੍ਰੋਸੈਸ ਵਗੈਰਾ ਕਲੀਅਰ ਕਰ ਦਿੰਦੇ ਹਾਂ।
ਛੇਤੀ ਦੱਸੋ ਆਫਿਸ ਕਿੱਥੇ ਹੈ?
ਹਾਂਜੀ।
ਆਫਿਸ ਕਿੱਥੇ ਹੈ? ਮੈਨੂੰ ਛੇਤੀ ਦੱਸੋ।
ਅੰਮ੍ਰਿਤਸਰ ਹੈਗਾ ਸਰ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸਾਹਮਣੇ।
ਗੁਰੂ ਨਾਨਕ ਯੂਨੀਵਰਸਿਟੀ ਦੇ ਸਾਹਮਣੇ।
ਹਾਂਜੀ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਤੁਹਾਨੂੰ ਪਤਾ ਨਹੀਂ ਤੁਸੀਂ ਫੋਨ ਲਾਇਆ ਵਾ।
ਸਰ, ਮੈਂ ਤਾਂ ਜਸਟ ਮੈਨੂੰ ਤਾਂ ਕਨਫਰਮ ਹੈ ਕਿ ਤੁਹਾਡਾ ਨੰਬਰ ਹੈਗਾ। ਠੀਕ ਹੈ ਜੀ, ਨਾ ਤਾਂ ਮੈਨੂੰ ਨਾਮ ਕਨਫਰਮ ਹੈ, ਨਾ ਤਾਂ ਤੁਸੀਂ ਡਿਸਟ੍ਰਿਕਟ ਕਨਫਰਮ ਹੈ ਤੁਹਾਡੀ।
ਅੱਛਾ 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 ਅੱਛਾ। ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਹੈਗੀ ਕੋਈ ਪਲੈਨਿੰਗ? ਹਾਂਜੀ।
ਅਸੀਂ ਮੈਡਮ ਬਟਾਲੇ ਤੋਂ ਬੋਲ ਰਹੇ ਹਾਂ।
ਹਾਂਜੀ।
ਪਲੈਨਿੰਗ ਤੇ ਪੂਰੀ ਤੁਹਾਨੂੰ ਦੱਸਿਆ ਵੀ ਸਾਰਾ ਟੱਬਰ ਹੀ ਤਿਆਰ ਬੈਠੇ ਆ।
ਚਲੋ ਕੋਈ ਇਸ਼ੂ ਨਹੀਂ ਹੈ ਸਰ, ਜੇ ਤੁਸੀਂ ਸੀਰੀਅਸਲੀ ਕਹਿ ਰਹੇ ਹੋ ਤਾਂ ਕੱਲ੍ਹ ਸਾਡੇ ਆਫਿਸ 'ਚ ਸੈਮੀਨਾਰ ਹੈਗਾ, ਤੁਸੀਂ ਅਟੈਂਡ ਕਰਕੇ ਸਾਰਾ ਪ੍ਰੋਸੈਸ ਕਲੀਅਰ ਕਰ ਸਕਦੇ ਹੋ।
ਠੀਕ ਹੈ ਜੀ, ਤੇ ਕਿੰਨੇ ਕੁ ਦਿਨਾਂ ਬਾਅਦ ਭੇਜ ਦਿਓਗੇ?
ਸਰ ਦੇਖੋ, ਜਿੰਨੀ ਜਲਦੀ ਤੁਸੀਂ ਆਓਗੇ ਉਨੀ ਜਲਦੀ ਅਸੀਂ ਭੇਜ ਦਾਂਗੇ।
ਮੈਂ ਹੁਣੇ ਆ ਜਾਣਾ।
ਇੱਦਾਂ ਤਾਂ ਹੋਣਾ ਨਹੀਂ ਸਰ, ਤੁਹਾਨੂੰ ਆਉਂਦੇ ਆਉਂਦੇ ਟਾਈਮ ਲੱਗ ਜਾਣਾ, 5 ਵਜੇ ਤਾਂ ਸਾਡਾ ਆਫਿਸ ਬੰਦ ਹੋ ਜਾਣਾ।
ਨਹੀਂ, ਇਸ ਤਰ੍ਹਾਂ ਨਾ ਇੱਕ ਮੁੰਡਾ ਮੇਰਾ ਅੰਮ੍ਰਿਤਸਰ ਬੈਠਾ ਵਾ, ਉਹਨੂੰ ਮੈਂ ਭੇਜ ਦੇਣਾ ਹੁਣੇ ਪਹੁੰਚ ਜਾਂਦਾ ਤੁਹਾਡੇ ਕੋਲ ਤੇ ਮੈਂ ਵੀ ਮਗਰੇ ਮਗਰ ਆ ਜਾਣਾ, ਤੁਸੀਂ 10 ਮਿੰਟ ਉਡੀਕ ਲਿਓ ਤੁਹਾਨੂੰ। ਜੇ ਤੁਹਾਡਾ ਅੱਜ ਜਾਂ ਕੱਲ੍ਹ ਬਣਦਾ ਕੰਮ ਤੇ ਤੁਹਾਨੂੰ ਚਾੜੋ ਜਹਾਜ਼ੇ।
ਚਲੋ ਠੀਕ ਹੈ। ਓਕੇ ਸਰ, ਚਲੋ ਕੋਈ ਇਸ਼ੂ ਨਹੀਂ ਸਰ, ਤੁਸੀਂ ਮੋਰਨਿੰਗ ਵਿਜ਼ਿਟ ਕਰ ਲੈਣਾ, ਕੱਲ੍ਹ ਸੈਮੀਨਾਰ ਹੈਗਾ ਸਾਡੇ ਆਫਿਸ 'ਚ, ਸੀਨੀਅਰ ਵਗੈਰਾ ਆ ਰਹੇ ਨੇ ਚੰਡੀਗੜ੍ਹ ਤੋਂ, ਜੋ ਵੀ ਤੁਸੀਂ ਪ੍ਰੋਸੈਸ ਵਗੈਰਾ ਕਲੀਅਰ ਕਰਨਾ ਤੁਸੀਂ ਕਰ ਸਕਦੇ ਹੋ।
ਠੀਕ ਹੈ ਭੈਣ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ।
ਓਕੇ, ਅਤੇ ਕੱਲ੍ਹ ਕਿੰਨੇ ਵਜੇ ਤੱਕ ਆਓਗੇ?
ਮੈਂ ਰਾਤ ਸੌਣਾ ਨਹੀਂ, ਮੈਂ ਤੇ ਸਵੇਰ ਦੀ
ਠੀਕ ਹੈ ਸਰ, 10 ਵਜੇ ਓਪਨ ਹੋਏ ਨਾ, ਜਿੰਨੇ ਵਜੇ ਵੀ ਆਉਣਾ ਹੋਏਗਾ ਤੁਸੀਂ ਆ ਜਾਣਾ, ਠੀਕ।
ਬਸ ਤੁਹਾਡੇ ਬੂਹਾ ਖੋਲ੍ਹਣ ਤੋਂ ਪਹਿਲਾਂ ਪਹਿਲਾਂ ਬੈਠੇ ਹੋਣੇ ਬਾਹਰ ਹੀ।
ਚਲੋ ਠੀਕ ਹੈ ਸਰ, thank you.
Okay ਜੀ।